ਪਾਣੀ ਲੈ ਲੈ। ਆਹ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂਗੇ ਜੀ, ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਕਰਤਾਰ ਵਾਲਿਆ ਨੇ ਕੱਢਿਆ ਟਰੈਕਟਰ। ਕਿਉਂ ਜੀ, ਕਿਵੇਂ ਆ ਗੱਲਬਾਤ?
ਲੱਗਦਾ ਤਾਂ ਵਧੀਆ ਹੀ, ਰੰਗ ਰੁੰਗ ਦੇਖ ਕੇ ਤਾਂ ਵਧੀਆ ਲੱਗਦਾ, ਬਾਕੀ ਚਲਾਏ ਤੋਂ ਪਤਾ ਲੱਗੂ ਹਜੇ ਤਾਂ, ਕਿਉਂਕਿ ਹਜੇ ਮਾਰਕੀਟ ਵਿੱਚ ਨਹੀਂ ਆਇਆ ਨਾ, ਆਪਣੇ ਬਰਨਾਲੇ ਜ਼ਿਲ੍ਹੇ ਤਾਂ ਹੈ ਨਹੀਂ ਕਰਤਾਰ, ਪਹਿਲੀ ਵਾਰ ਦੇਖ ਰਹੇ ਹਾਂ ਜੀ ਅਸੀਂ।
ਅੱਛਾ, ਚਲਾਈ ਤੋਂ ਪਹਿਲੀ ਵਾਰੀ। ਕਰਤਾਰ ਤਾਂ ਸ਼ਾਇਦ 90 ਹੀ ਹੈ ਸ਼ਾਇਦ, ਭਾਦਸੋਂ 90।
ਬਾਕੀ ਸਾਈਕਲ ਨੂੰ ਦੇਖ ਕੇ ਬਹੁਤ ਵਧੀਆ ਲੱਗਦਾ। ਹਾਂਜੀ, ਨਾਭੇ ਆਉਂ, ਪਰ ਇਹ ਇੱਧਰ ਨਹੀਂ ਨਾ ਆਇਆ, ਆਪਣੇ ਜ਼ਿਲ੍ਹਿਆਂ 'ਚ ਨਹੀਂ ਸੇਲ ਹੋਇਆ ਹਜੇ।
ਠੀਕ ਹੈ,
ਜਦੋਂ ਇਹ ਪਿੰਡਾਂ 'ਚ ਲੋਚ ਹੋਊਗਾ, ਸੇਲ ਹੋਊਗਾ, ਫੇਰ ਹੀ।
ਤਕਨੀਕ ਤਾਂ ਉਹ ਪੂਰੀ
ਹਾਂ, ਤਕਨੀਕ ਬਹੁਤ ਵਧੀਆ ਲੱਗਦੀ ਹੈ, ਵਧੀਆ ਟਰੈਕਟਰ ਲੱਗਦਾ, ਪੂਰਾ ਖੁੱਲ੍ਹਾ, ਟੂਲ ਟਾਲ ਵਧੀਆ ਨੇ, ਟਾਇਰ ਠੀਕ ਨੇ, 4x4 ਆ।
ਹੈ, ਖੁੱਲਾ ਡੁੱਲਾ ਪੂਰਾ। ਹਾਂ ਬਿਲਕੁਲ
ਬਾਕੀ ਵੇਟ ਵੂਟ ਹੈਗਾ ਮੂਹਰੇ, ਮੂਹਰੇ ਵੇਟ ਲੱਗਿਆ ਹੋਇਆ, ਤੇ ਬਾਕੀ ਇਹਦੀ ਸੋਹ ਵੀ ਮੇਰੇ ਹਿਸਾਬ ਤੇ ਲੌਕ ਹੁੰਦੀ ਹੈ ਜੀ,
ਹੈ ਜੀ, ਵੇਟ ਹੈਗਾ। ਠੀਕ ਹੈ।
ਜਿੰਦਾ ਲੱਗਿਆ ਲੱਗਿਆ ਮੈਨੂੰ ਇਹਦੀ ਸੋਹ ਵੀ
ਸ਼ੋ ਲੋਕ ਹੁੰਦੀ ਹੈ। ਅੱਛਾ ਠੀਕ ਹੈ, ਫਰਕ ਲੱਗਿਆ ਬਹੁਤ।
ਵਧੀਆ ਚੀਜ਼ ਹੈ।
ਜੇ ਕਹਿ ਦਈਏ 4x4 ਪੂਰਾ ਖੁੱਲਾ ਡੁੱਲਾ ਕਰਤਾਰ ਵਾਲਿਆਂ ਨੇ ਕੱਢਿਆ ਵੀ ਦੇਖ ਸਕਦੇ ਹੋ। ਟਰੈਕਟਰ ਵੀ ਸਿਰਾ ਗੱਲਬਾਤ ਹੈ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਕਰ ਦਿਓ ਵੀਡੀਓ ਸ਼ੇਅਰ, ਕਮੈਂਟ ਤੇ ਲਾਇਕ ਜ਼ਰੂਰ ਕਰ ਲਿਆ ਕਰੋ। ਹਾਂਜੀ ਬਾਈ ਜੀ, ਤੇ ਨਵਾਂ ਲਾਂਚ ਕਰਿਆ ਟਰੈਕਟਰ, ਕੀ ਖਾਸੀਅਤ ਹੈ ਚ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਸਾਡੀ ਸਟਾਲ ਤੇ ਆਉਣ ਤੇ ਮੈਂ ਨਿੱਘਾ ਸਵਾਗਤ ਕਰਦਾ ਜੀ। ਮੇਰਾ ਨਾਮ ਨਿਰਭੈ ਸਿੰਘ ਆ, ਅਸੀਂ ਕਰਤਾਰ ਕੰਪਨੀ ਦੀ ਤਰਫੋਂ ਸਟਾਲ ਲਾਈ ਹੋਈ ਆ BFA ਮੇਲੇ ਧਨੌਲੇ ਦੇ ਵਿੱਚ। ਇਹ ਜਿਹੜਾ ਸਾਡਾ ਟਰੈਕਟਰ ਹੈਗਾ ਜੀ ਕਰਤਾਰ 5936 ਗਲੋਬ ਟਰੈਕ 4 ਵੀਲ ਡਰਾਈਵ। ਇਹਦੇ ਵਿੱਚ ਜਿਹੜਾ ਇੰਜਨ ਹੈਗਾ ਜੀ ਕਿਰਲੋਸਕਰ ਦਾ 4R 1040 engine ਹੈ ਤੇ ਕਰਾਰੋ ਦਾ ਹਿੱਸਾ ਹੈਗਾ ਜੀ, ਬੈਕ ਐਂਡ ਵੀ ਕਰਾਰੋ ਆ ਔਰ ਫਰੰਟ ਐਕਸਲ ਵੀ ਕਰਾਰੋ ਆ। ਇਹਦੇ ਵਿੱਚ ਇੰਜਨ ਦੀ ਖਾਸੀਅਤ ਇਹ ਆ ਜੀ, ਇਹਦਾ 4 ਸਿਲੰਡਰ ਇੰਜਨ ਆ, ਬਗੈਰ ਟਰਬੋ, ਬਗੈਰ AGR, ਬਗੈਰ ਕਿਸੇ ਸੈਂਸਰ ਤੋਂ ਆ ਜੀ। ਜਿੱਦਾਂ ਕਿ ਆਮ ਇੰਜਨ ਜਿੰਨੇ ਵੀ ਹੁੰਦੇ ਉਹਨਾਂ ਦੀ ਸਰਵਿਸ ਡੀਜ਼ਲ ਇੰਜਨ ਦੀ 250 ਘੰਟੇ ਦੀ ਹੁੰਦੀ ਆ, ਸਾਡੇ ਇੰਜਨ ਦੀ ਜਿਹੜੀ ਸਰਵਿਸ ਹੈਗੀ ਆ ਉਹ 500 ਘੰਟੇ ਤੇ ਆ।
ਠੀਕ ਹੈ ਜੀ,
ਔਰ ਜਿਹੜਾ ਰੇਡੀਏਟਰ ਅਸੀਂ ਯੂਜ਼ ਕਰਦੇ ਹਾਂ ਜੀ 100% ਕਾਪਰ ਦਾ ਰੇਡੀਏਟਰ ਯੂਜ਼ ਕਰਦੇ ਹਾਂ। ਜਿੰਨੀ ਅਸੈਸਰੀ ਤੁਸੀਂ ਦੇਖ ਰਹੇ ਆ ਟਰੈਕਟਰ ਨਾਲ ਲੱਗੀ, front weight, rear weight, canopy ਵਗੈਰਾ ਸਾਰਾ ਕੁਝ ਜਿਹੜਾ ਸਾਡੀ ਕੰਪਨੀ ਤੋਂ ਫਿੱਟਡ ਆ ਰਿਹਾ। ਜਾ ਕੇ ਕਸਟਮਰ ਨੂੰ 1 ਰੁਪਈਆ ਵੀ ਐਕਸਟਰਾ ਲਾਉਣ ਦੀ ਲੋੜ ਨਹੀਂ ਹੈਗੀ। ਜਿੱਦਾਂ ਟਰੈਕਟਰ ਇਹਦੀ ਕੀਮਤ ਅੱਜ ਦੀ ਡੇਟ ਦੇ ਵਿੱਚ 11,85,000 ਰੁਪਈਆ ਜੀ।
ਕਿੰਨੀ ਕੀਮਤ ਹੈ ਜੀ ਇਹਦੀ? ਠੀਕ ਹੈ ਜੀ।
ਔਰ ਗੇਅਰ ਸਾਡਾ ਜਿਹੜਾ ਹੈਗਾ 12+12 ਸਪੀਡਾਂ ਇਹਦੀਆਂ, 12 ਫਾਰਵਰਡ ਔਰ 12 ਰਿਵਰਸ ਸਪੀਡਾਂ ਜੀ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ, ਡਬਲ PTO, ਮਤਲਬ ਫੁੱਟ ਰੈਸਟ ਵਧੀਆ ਤਰੀਕੇ ਦਾ ਹੈਗਾ ਜੀ। ਰੀਅਰ ਵੇਟ ਹੋ ਗਿਆ ਜੀ।
ਸਟੀਅਰਿੰਗ ਉੱਚਾ,
ਔਰ
ਤੁਸੀਂ ਪੁੱਛ ਸਕਦੇ ਹੋ ਕੋਈ ਪੁੱਛਣਾ।
ਕਨੋਪੀ ਵਗੈਰਾ ਪੂਰੀ ਹੈਵੀ ਡਿਊਟੀ ਲੱਗੀ ਹੋਈ ਹੈ ਜੀ।
ਠੀਕ ਹੈ,
ਮਤਲਬ canopy with ROP safety purpose ਵਾਸਤੇ ਵੀ ਬਹੁਤ ਵਧੀਆ ਹੈਗੀ ਆ, ਜਿਹੜੀ ਬਿਲਕੁਲ ਟਿਊਬਾਂ ਦੇ ਨਾਲ ਅਟੈਚ ਹੈਗੀ ਆ ਥੱਲੇ ਤੋਂ ਲੈ ਕੇ ਉੱਪਰ ਤੱਕ। ਔਰ ਡਬਲ PTO ਹੋ ਗਿਆ ਜੀ,
PTO।
ਠੀਕ ਹੈ।
540 ਤੇ 540 ਇਕਨੋਮੀ ਜੀ।
PTO ਵੀ ਡਬਲ ਕਰਤਾ ਜੀ।
PTO ਵੀ ਡਬਲ ਹੀ ਡਿਸਟ੍ਰੀਬਿਊਟਰ ਹੈ ਜੀ। ਹੁੱਕ ਵਗੈਰਾ ਸਾਡੀ ਪੂਰੀ ਹੈਵੀ ਡਿਊਟੀ ਹੈ ਜੀ। ਲਿੰਕੇਜ ਪੂਰੀ ਹੈਵੀ ਡਿਊਟੀ ਆ। ਜਿੰਨੀ ਮਤਲਬ ਇਸ ਜਗ੍ਹਾ ਤੋਂ ਮੋਟਾਈ ਆ ਉਨੀ ਹੀ ਥੱਲੇ ਸਪੋਰਟ ਐਕਸਟਰਾ ਲਾਈ ਹੋਈ ਸਾਡੀ।
ਇਹਦਾ ਟੋਟਲ weight ਕਿੰਨਾ ਜੀ?
ਇਹਦਾ 30 ਕੁਆਂਟਲ ਹੈ ਜੀ, ਜਿੱਦਾਂ ਹੁਣ ਐਕਸੈਸਰੀ ਲਾ ਕੇ 30 ਕੁਆਂਟਲ weight ਹੈ ਜੀ।
30 ਕੁਇੰਟਲ। ਠੀਕ, ਟੋਟਲ weight
ਸੁਪਰ ਸੀਡਰ ਤੇ ਤੁਹਾਨੂੰ ਐਕਸਟਰਾ weight ਪਾਉਣ ਦੀ ਕੋਈ ਲੋੜ ਨਹੀਂ ਇਹਦੇ ਅੱਗੇ, ਬਿਲਕੁਲ ਇਹ ਫਰੰਟ ਲੈਫਟਿੰਗ ਨਹੀਂ ਕਰੂਗਾ ਜੀ।
ਕੈ ਫੁੱਟਾ ਖਿੱਚੂਗਾ ਇਸ ਸੀਡਰ?
8 ਫੁੱਟ ਰਿਕਮੈਂਡ ਕਰਦੇ ਹਾਂ ਜੀ ਅਸੀਂ ਜੀ।
8 ਫੁੱਟ।
ਔਰ ਸਭ ਤੋਂ ਵਧੀਆ ਚੀਜ਼ ਜਿਹੜੀ ਅਸੀਂ ਲਾਈ ਹੈ ਜੀ, ਇਹਦੇ ਜਿਹੜੀ ਵਾਇਰਿੰਗ ਦੇ ਵਿੱਚ ਅਸੀਂ ਸੇਫਟੀ ਸਵਿਚ ਲਾਈ ਹੋਈ ਆ। ਜਦੋਂ ਤੁਸੀਂ ਟਰੈਕਟਰ ਨੂੰ ਯੂਜ਼ ਕਰਤਾ, ਉਸ ਤੋਂ ਬਾਅਦ ਨਹੀਂ ਲੋੜ ਹੈਗੀ ਤਾਂ ਇਹਨੂੰ ਇੱਥੋਂ ਕੱਟ ਆਫ ਕਰ ਦਿਓ। ਤੁਹਾਡੀ ਜਿਹੜੀ ਵਾਇਰਿੰਗ ਆ ਬੈਟਰੀ ਨਾਲੋਂ ਬਿਲਕੁਲ ਕੱਟ ਆਫ ਹੋ ਗਈ। ਬੱਚਾ ਸੈਲਫ ਮਾਰਦਾ ਜਾਂ ਬਾਈ ਚਾਂਸ ਕੋਈ ਤਾਰ ਵਗੈਰਾ ਜੁੜ ਜਾਂਦੀ ਆ ਤੇ ਘਟਨਾਵਾਂ ਹੁੰਦੀਆਂ, ਉਹਦੇ ਵਾਸਤੇ ਅਸੀਂ ਸੇਫਟੀ ਸਵਿਚ ਸਾਡੀ ਕੰਬਾਈਨ 'ਚ ਵੀ ਆਉਂਦਾ, ਟਰੈਕਟਰ ਦੇ ਵਿੱਚ ਲਾ ਕੇ ਦਿੰਦੇ ਜੀ ਅਸੀਂ।
ਕਈ ਵਾਰੀ ਘਟਨਾਵਾਂ ਹੋਈਆਂ ਨੇ ਜੀ। ਠੀਕ ਹੈ ਜੀ।
ਜੀ। ਔਰ ਸਾਈਡ ਸਪੋਰਟ, ਜਿੱਦਾਂ ਕਈ ਵਾਰ ਆਪਾਂ ਨੂੰ ਟੋਚਨ ਵਗੈਰਾ ਪਾਉਣਾ ਪੈ ਜਾਂਦਾ ਅੱਗੇ ਟਰੈਕਟਰ ਫਸਦਾ, ਤਾਂ ਸਾਈਡ ਸਪੋਰਟ ਸਾਡੀ ਲਾ ਕੇ ਆਉਂਦੀ ਐਕਸਟਰਾ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਸਾਡਾ ਲੈਫਟ ਪੰਪ ਆ ਰਿਹਾ ਜੀ, ਇਦਾਂ ਦਾ ਲੈਫਟ ਪੰਪ ਟਰੈਕਟਰ ਸੈਗਮੈਂਟ ਦੇ ਵਿੱਚ ਵੀ ਕਿਸੇ ਟਰੈਕਟਰ ਨਾਲ ਨਹੀਂ ਆਇਆ।
ਕਿਸੇ ਦੇ ਨਹੀਂ ਆਇਆ, ਬਹੁਤ ਵੱਡਾ।
38 LPM ਦਾ ਇਹ ਸਾਡਾ ਪੰਪ ਹੈਗਾ ਜੀ। 38 ਲੀਟਰ ਪਰ ਮਿੰਟ ਜਿਹੜੀ ਇਹਦੀ ਤੇਲ ਦੀ ਰੀਸਰਕੂਲੇਸ਼ਨ ਹੈ ਜੀ। ਮਤਲਬ ਆਮ ਟਰੈਕਟਰਾਂ ਦੇ ਮੁਕਾਬਲੇ ਹੈਵੀ ਲੋਡ ਉਠਾਉਣ ਵਾਸਤੇ ਬਹੁਤ ਵਧੀਆ, ਔਰ ਇਹਦੀ ਰਿਪੇਅਰ ਵੀ ਬਿਲਕੁਲ ਨਾ ਮਾਤਰ।
ਅਲਟਰਨੇਟਰ ਵੱਡਾ ਦਿੰਦੇ ਹੋ ਕਿ ਛੋਟਾ ਹੀ ਅਲਟਰਨੇਟਰ?
ਵੱਡਾ ਅਲਟਰਨੇਟਰ ਹੈ ਜੀ।
ਅਲਟਰਨੇਟਰ ਵੱਡਾ ਦੇ ਰਹੇ ਹੋ?
ਵੱਡਾ ਜੀ, ਲੌਕਸ ਦਾ ਅਲਟਰਨੇਟਰ ਆ, ਲੌਕਸ ਦੀ ਸਵਿਚ ਆ।
ਤੇ ਗਾਰੰਟੀ ਇਹਦੀ ਕਿੰਨੀ ਹੈ ਤੁਹਾਡੀ?
ਸੈਲਫ। ਇਹਦੀ ਵਾਰੰਟੀ ਹੈ ਜੀ 2 ਸਾਲ ਦੀ।
2 ਸਾਲ ਦੀ।
ਜੀ।
ਉਹਦੇ ਵਿੱਚ ਕੀ ਕੀ ਦਿਓਗੇ, ਸਰਵਿਸਾਂ ਫ੍ਰੀ?
ਇੰਜਨ ਗੇਅਰ ਲੈਫਟ ਦੀ ਜਿਹੜੀ ਵਾਰੰਟੀ ਆ 2 ਸਾਲ ਦੀ, ਕੋਈ ਵੀ ਦਿੱਕਤ ਆਉਂਦੀ ਹੈ ਤੇ ਉਹ ਪਾਰਟਸ ਤੁਹਾਡਾ ਫ੍ਰੀ ਚੇਂਜ ਹੋਊਗਾ। ਸਰਵਿਸ ਜਿਹੜੀ ਹੈ ਜੀ ਲੇਬਰ ਫ੍ਰੀ ਹੁੰਦੀ ਆ।
ਅੱਛਾ, ਮਟੀਰੀਅਲ ਅਗਲੇ ਦਾ।
ਮਟੀਰੀਅਲ ਜਿਹੜਾ ਉਹਦੀ ਪੇਮੈਂਟ ਤੁਹਾਨੂੰ ਲੱਗੂਗੀ।
ਠੀਕ।
ਤੇ ਤੇਲ ਦਾ ਕਿੰਨਾ ਕੁ ਫਰਕ ਹੈ ਦੂਸਰੇ ਨੂੰ?
ਜਿੱਥੇ ਦੂਸਰਾ ਟਰੈਕਟਰ 10 ਲੀਟਰ ਤੇਲ ਖਾਂਦਾ ਜੀ, ਇਹ ਤਕਰੀਬਨ 6.5 ਤੋਂ 7 ਲੀਟਰ ਖਾਊਗਾ ਜੀ।
ਹੈਗਾ ਜੀ ਇੰਨਾ ਫਰਕ?
ਬਿਲਕੁਲ ਹੈਗਾ ਜੀ।
ਸੁਪਰ ਸੀਡਰ ਤੇ ਕਿੰਨਾ ਜੀ?
ਸੁਪਰ ਸੀਡਰ ਤੇ ਜਿੱਦਾਂ 6 ਤੋਂ ਲੈ ਕੇ 7 ਲੀਟਰ ਦੇ ਵਿੱਚ ਵਿੱਚ ਜੇ ਤੁਹਾਡੇ ਚੱਕਰ ਮੈਚ ਕਰਦੇ ਤਾਂ ਕਿੱਲੇ ਦੀ ਜਿਹੜੀ ਐਵਰੇਜ 6 ਤੋਂ 7 ਲੀਟਰ ਦੀ ਆਉਂਦੀ ਹੈ ਜੀ।
ਠੀਕ ਹੈ,
ਜਿੰਨੇ ਵੀ ਟਰੈਕਟਰ ਸਾਡੇ ਚੱਲੇ ਆ, ਕਸਟਮਰ ਨੇ ਸਾਨੂੰ ਐਵਰੇਜ ਕੱਢ ਕੇ ਦਿੱਤੀ ਆ ਬਕਾਇਦਾ, ਤੁਹਾਡੇ ਚੱਕਰ ਮੈਚ ਹੋਣੇ ਚਾਹੀਦੇ ਆ। ਔਰ ਤੇਲ ਦੀ
ਏਜੰਸੀਆਂ ਲਾਂਚ ਹੋ ਗਈਆਂ ਜ਼ਿਲ੍ਹਿਆਂ 'ਚ ਕਿ ਜਾਂ ਹਜੇ ਤੁਸੀਂ ਕੰਪਨੀ ਵੱਲੋਂ ਹੀ ਦੇ ਰਹੇ ਹੋ ਨਾਭੇ?
ਬਿਲਕੁਲ ਕਾਫੀ ਏਜੰਸੀਆਂ ਸਾਡੀਆਂ ਆ ਚੁੱਕੀਆਂ ਜੀ।
ਅੱਛਾ ਜੀ।
ਹਾਂ, ਬਾਕੀ ਜਿੱਦਾਂ ਇੱਧਰ ਸਾਡਾ ਜਗਰਾਉਂ ਤੋਂ ਲੈ ਕੇ ਕੋਟਕਪੂਰਾ, ਮੋਗਾ ਹੋ ਗਿਆ, ਜੀਰਾ ਹੋ ਗਿਆ, ਫਿਰ ਗੁਰੂ ਸਾਹਿਬ ਹੋ ਗਿਆ, ਇੱਧਰ ਨੂੰ ਅਜਨਾਲਾ ਹੋ ਗਿਆ, ਤਰਨਤਾਰਨ, ਇੱਧਰ ਸਾਡੀਆਂ ਡੀਲਰਸ਼ਿਪਾਂ ਹੈਗੀਆਂ। ਤੇ
ਜੇ ਟਰੈਕਟਰ ਆਪਾਂ ਜਿਵੇਂ ਬਰਨਾਲੇ ਦੇ ਏਰੀਆ ਨੇ ਲੈਣਾ, ਉਹ ਤੁਹਾਡੇ ਜਾ ਕੇ ਭਾਦਸੋਂ ਤੋਂ ਲਓ, ਕਿੱਥੋਂ ਕਿ ਜਾਂ ਕੰਪਨੀ ਤੋਂ?
ਕੰਪਨੀ ਸਾਡੇ ਨਾਲ ਗੱਲ ਕਰ ਸਕਦਾ ਜੀ।
ਕੰਪਨੀ 'ਚ ਕਰ ਸਕਦੇ ਜੀ।
ਬਿਲਕੁਲ।
Thank you sir, okay, ਧੰਨਵਾਦ।
okay ਜੀ, Thank you ਜੀ।
ਬਿਲਕੁਲ।
60।
ਦੇਖ ਸਕਦੇ ਹੋ ਜੀ 4x4 ਦੀ ਜੋ ਗੱਲਬਾਤ ਹੋਈ ਹੈ ਕਰਤਾਰ ਵਾਲਿਆਂ ਨਾਲ। ਕਰਤਾਰ ਵਾਲਿਆਂ ਨੇ 4x4 ਕੱਢਿਆ ਟਰੈਕਟਰ, ਜਿਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈਗੀ ਪੂਰੀ ਗੱਲਬਾਤ। ਦੇਖ ਸਕਦੇ ਹੋ ਤਸਵੀਰਾਂ ਜੀ। ਇਸ ਵਕਤ ਧਨੌਲਾ ਮੰਡੀ ਦੇ ਵਿੱਚ ਗਏ ਸੀ, ਉੱਥੋਂ ਸਾਰੀ ਗੱਲਬਾਤ ਹੈ ਜਿਹੜੀ ਕਰਤਾਰ ਕੰਬਾਇਨ ਹੈ। ਜਿਸ ਤਰ੍ਹਾਂ ਆਹ ਦੇਖੋ ਜੀ, ਜਿਸ ਤਰ੍ਹਾਂ ਕਰਤਾਰ ਕੰਬਾਇਨ ਤਾਂ ਆਪਾਂ ਨੂੰ ਪਤਾ ਹੀ ਹੈ ਵੀ। ਯਾਰ ਕਮੈਂਟ ਤੇ ਲਾਇਕ ਜ਼ਰੂਰ ਕਰ ਲਿਆ ਕਰੋ। ਆਹ ਦੇਖੋ ਜੀ ਟਰੈਕਟਰ ਤੇ ਇੱਕ ਆ ਗਿਆ ਜੀ।
5936। ਦੇਖੋ ਜੀ, ਨਸਲ ਤਾਂ ਲੱਗਦੀ ਹੈ ਬਾਈ ਵਧੀਆ, ਬਾਈ ਦਾ ਕਹਾਣਾ। ਬਾਕੀ ਨਵੀਂ ਤਕਨੀਕ ਹੈ, ਪਾਸ ਹੁੰਦੀ ਹੈ ਕਿਵੇਂ, ਇਹ ਤਾਂ ਹੁਣ ਕਿਸਾਨਾਂ ਨੇ ਪਾਸ ਕਰਨੀ ਹੈ।
ਫਿਰ ਉੱਥੇ ਪਹੁੰਚਿਆ ਮੜਾ ਮਿਲਿਆ ਉਹਨੂੰ।
ਦੇਖ ਸਕਦੇ ਹੋ ਜੀ ਤਸਵੀਰਾਂ।
ਹਾਂ ਹਾਂ, ਫੜ ਲਿਆ ਉਹ ਤੋਂ ਬਾਅਦ।
ਕਰਤਾਰ ਵਾਲਿਆਂ ਨੇ ਕੱਢਿਆ ਜੀ। ਤੇ ਆਹ ਦੇਖੋ ਜੀ, ਮਸ਼ੀਨ ਹੈ ਕਰਤਾਰ ਵਾਲਿਆਂ ਦੀ, ਇੱਧਰ ਖੜੀ ਹੈ। ਤੇ ਆਹ ਦੇਖੋ ਜੀ ਤਸਵੀਰਾਂ।